ਸਨੇਚਿੰਗ ਹੋਈ ਸੀ ਨੂਰਵਾਲਾ ਰੋਡ ਤੇ ਜਿਹੜਾ ਇੱਕ ਗੌਰਵ ਸ਼ਰਮਾ ਕਰਕੇ ਬੰਦਾ ਸੀਗਾ ਉਹ ਰੋਡ ਤੇ ਫੋਨ ਸੁੰਦਾ ਜਾ ਰਿਹਾ ਸੀਗਾ ਤੇ ਉਹਦੇ ਨਾਲ ਸਨੇਚਿੰਗ ਹੋਈ ਹੁੰਦੀ ਹੈ ਕਿ ਦੋ ਬੰਦੇ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਦਾ ਫੋਨ ਸਨੇਚ ਕਰਕੇ ਲੈ ਜਾਂਦੇ ਨੇ ਤੇ ਅਸੀਂ ਇਮੀਡੀਏਟਲੀ ਐਫ ਆਈ ਆਰ ਰਜਿਸਟਰ ਕਰਕੇ ਅਗੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਉਹਦੇ ਵਿੱਚ ਏ ਸੀ ਪੀ ਨੌਰਥ ਐਸ ਐਚ ਓ ਜੋਧੇਵਾਲ ਦੀ ਟੀਮ ਨੂੰ ਸਫਲਤਾ ਮਿਲੀ ਹੈ ਇਹਨਾਂ ਨੇ ਜਿਹੜੇ ਦੋਨੋਂ ਦੋਸ਼ੀ ਨੇ ਇੱਕ ਦਾ ਨਾਮ ਮਿਥਨ ਕੁਮਾਰ ਤੇ ਦੂਜੇ ਦਾ ਨਾਮ ਅਨੀਸ਼ ਕੁਮਾਰ ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਜਿਹੜੀ ਹੈਗੀ ਇੱਕ ਚੋਰੀ ਛੋਦਾ ਮੋਟਰਸਾਈਕਲ ਇੱਕ ਤੇ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੇਚ ਕੀਤੇ ਸੀ ਉਹ ਰਿਕਵਰ ਕੀਤੇ ਨੇ ਦੋਨੋਂ ਦੋਸ਼ੀਆਂ ਦੇ ਖਿਲਾਫ ਦੋ ਦੋ ਪਰਚੇ ਜਿਹੜੇ ਨੇ ਆਲਰੇਡੀ ਪਹਿਲਾਂ ਉਹ ਦਰਜ ਨੇ ਮਿਹਰਬਾਨ ਥਾਣੇ ਤੇ ਜੋਧੇਵਾਲ ਥਾਣੇ ਉਹ ਸਾਰੇ ਪਰਚੇ ਸਨੇਚਿੰਗ ਤੇ ਚੋਰੀ ਦੇ ਨੇ ਤੇ ਹੁਣ ਅਸੀਂ ਇਹਨਾਂ ਦਾ ਹੋਰ ਅੱਗੇ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਜਿਹੜੀ ਹੈ ਤਫ਼ਤੀਸ਼ ਕਰਾਂਗੇ ਸਰ ਇਹਨਾਂ ਨੇ ਵੈਸੇ ਬੈਕਗ੍ਰਾਉਂਡ ਨਹੀਂ ਹੈ ਕਿ ਕਾਰੋਬਾਰ ਕੀ ਕਰਦੇ ਸੀ ਇਹ ਇਹ ਦੋਨੋਂ ਪ੍ਰਵਾਸੀ ਨੇ ਜੀ ਇੱਕ ਦੀ ਉਮਰ 27 ਸਾਲ ਹੈ ਇੱਕ ਦੀ ਉਮਰ 29 ਸਾਲ ਹੈ ਜਿਹੜੇ ਆਲਰੇਡੀ ਇਹਨਾਂ ਤੇ ਪਹਿਲਾਂ ਜਿਹੜੀ ਸਨੇਚਿੰਗ ਤੇ ਚੋਰੀ ਦੇ ਪਰਚੇ ਦਰਜ ਨੇ ਸਰ ਡਿਕਟਿਵਿਨ ਨੇ ਮੈਸੇਜ ਅਸੀਂ ਜਿਹੜਾ ਜੀ ਹੁਣ ਪੁਲਿਸ ਰਿਮਾਂਡ ਇਹਨਾਂ ਦਾ ਲੈ ਕੇ ਜਿਹੜੀ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਕਿ ਕਿਉਂ ਸਨੇਚਿੰਗ ਕਰਦੇ ਸੀਗੇ ਤੇ ਫਿਰ ਜਿਹੜਾ ਵੀ ਕੋਈ ਇਸ ਤਫ਼ਤੀਸ਼ ਚ ਜਿਹੜੀ ਗੱਲ ਸਾਹਮਣੇ ਜੀ ਤੁਹਾਡੇ ਸਾਹਮਣੇ ਲਿਆਵਾਂਗੇ ਸਰ ਜੇ ਇਹਨੇ ਮਾਈਲ ਸਨੇਚ ਕਰਦੇ ਸੀ ਜਾਂ ਕੋਈ ਵੀ ਕੋਈ ਵੀ ਚੀਜ਼ ਸਨੇਚ ਕਰਦੇ ਸੀ ਇਹ ਮੇਜੇ ਕਿੱ데 ਜਾ ਕੇ ਗਈ ਨਹੀਂ ਹੁਣ ਸੀ ਜਿਹੜਾ ਰਿਮਾਂਡ ਲੈ ਕੇ ਜੀ ਅੱਗੇ ਕਰਾਂਗੇ ਜਿਹੜੀ ਫਿਲਹਾਲ ਹੈਗੀ ਐ ਤੇ ਇਹਨਾਂ ਕੋਲੋਂ 10 ਮੋਬਾਈਲ ਜਿਹੜੇ ਨੇ ਰਿਕਵਰ ਹੋਏ ਨੇ ਹੋ ਸਕਦਾ ਕਿ ਜਦੋਂ ਤੁਸੀਂ ਇਨ ਇਹ ਇਹਨਾਂ ਨੇ ਹੋਰ ਸਨੇਚ ਕੀਤੇ ਉਹਦੇ ਹੋ ਸਕਦਾ ਹੈ ਅਗਰ ਅੱਗੇ ਇਹਨਾਂ ਨੇ ਕਿਤੇ ਵੇਚੇ ਵੀ ਹੋ ਤੇ ਫਿਰ ਉਹਨੂੰ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਬਣਾਵਾਂਗੇ ਤੇ ਜਿਹਦੀ ਖਿਲਾਫ ਬੰਦੀ ਉਹ ਕਰਵਾਈ ਹੋਈਗੀ ਉਹ ਕਰਾਂਗੇ ਸਰ ਜਿਹੜਾ ਮੋਟਰਸਾਈਕਲ ਮਿਲਿਆ ਨਵਲੋ ਚੋਰੀ ਦਾ ਸੀਗਾ ਬਿਲਕੁਲ ਜਿਹੜਾ ਮੋਟਰਸਾਈਕਲ ਹੈ ਇਹ ਚੋਰੀ ਦਾ ਸੀਗਾ ਇਹ ਕਿੰਨੇ ਟਾਈਮ ਤੋਂ ਸੜਾ ਕਰਦੇ ਬੈਠੇ ਹੋ ਜੀ ਇਹ ਜਿਹੜੇ ਇਹਨਾਂ ਤੇ ਪਹਿਲਾ ਪਰਚਾ ਦਰਜ ਹੈਗੇ ਨੇ 2018 19 ਦੇ ਨੇ ਤੋਂ ਆਪਾਂ ਤੁਸੀਂ ਆਈਡੀਆ ਲੈ ਸਕਦੇ ਹੋ ਪਿਛਲੇ 7 8 ਸਾਲਾਂ ਤੋਂ ਜਿਹੜਾ ਇਹ ਐਕਟਿਵ ਹੈਗੇ ਨੇ ਸਰ ਮੋਬਾਈਲ ਸਨੇਚ ਹੀ ਕਰਦੇ ਜਾਂ ਹੋਰ ਵੀ ਸਨੇਚਿੰਗ ਕਰਦੇ ਆ ਕੋਈ ਚੋਰੀ ਦੀ ਵਾਰਦਾਤਾਂ ਜਾਂ ਕੋਈ ਚੈਨ ਚੋਰੀशुदा ਮੋਟਰਸਾਈਕਲ ਮਿਲਿਆ ਤਾਂ ਮਤਲਬ ਵਹੀਕਲ ਥੈਫਟ ਵੀ ਕਰਦੇ ਨੇ ਤੇ ਇਸ ਤੋਂ ਇਲਾਵਾ ਜਿਹੜੀ ਇਹ ਮੋਬਾਈਲ ਫੋਨ ਜ਼ਿਆਦਾ ਇਹ ਸਨੇਚ ਕਰਦੇ ਸਰ ਮੋਸਟਲੀ ਕਿਹੜੇ ਏਰੀਆ ਟਾਰਗੇਟ ਕੀਤੇ ਜਾਂਦੇ ਨੇ ਇਹ ਜ਼ਿਆਦਾ ਜੀ ਜਿਹੜਾ ਆਪਣਾ ਤੁਸੀਂ ਕਹਿੰਦੇ ਹੋ ਜੋਧੇਵਾਲ ਹੋ ਗਿਆ ਮਿਹਰਬਾਨ ਹੋ ਗਿਆ ਏਰੀਆ ਇਹ ਵਾਲਾ ਏਰੀਆ ਜ਼ਿਆਦਾ ਇਹ ਟਾਰਗੇਟ ਕਰਦੇ ਨੇ ਲੋਕਾਂ ਨੇ ਕਿਹਨੀਆਂ ਜਗ੍ਹਾ ਤੇ ਰਹਿੰਦੇ ਨੇ ਸਾਹਮਣੇ ਇਹ ਮਿਹਰਬਾਨ ਥਾਣੇ ਦੇ ਏਰੀਆ ਤੇ ਰਹਿਣ ਵਾਲੇ ਨੇ ਜੀ ਸਾਰੇ ਕੀ ਨਹੀਂ ਕਿ ਗੈਂਗ ਦੇ ਵਿੱਚ ਕੋਈ ਹੋਰ ਯੋਗ ਹੈ ਨਹੀਂ ਕਿਸੇ ਦੇ ਉਹ ਅੱਗੇ ਜੀ ਡਿਮਾਂਡ ਲੈ ਕੇ ਮੈਂ ਤੁਹਾਨੂੰ ਉਹੀ ਦੱਸਿਆ ਕਿ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਜੇ ਕੋਈ ਇਹਨਾਂ ਦਾ ਸਾਥੀ ਹੋਇਆ ਤਾਂ ਉਹਨੂੰ ਵੀ ਅਸੀਂ ਕਾਬੂ ਕਰਕੇ ਇਨਵੈਸਟੀਗੇਸ਼ਨ ਕਰਾਂਗੇ ਠੀਕ ਹੈ ਜੀ ਧੰਨਵਾਦ